ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Kangana Ranaut ਦੀ ਫਿਲਮ ਐਮਰਜੈਂਸੀ ਪੂਰੇ ਪੰਜਾਬ ਭਰ ਦੇ ਵਿੱਚ ਫਿਰ ਤੋਂ ਜਿਹੜੀ ਕਿ ਲੱਗਣ ਜਾ ਰਹੀ ਹੈ। ਔਰ ਦੇਖੋ, ਇੱਕ ਦੌਰ ਸੀ ਜਦੋਂ ਐਮਰਜੈਂਸੀ ਦੇ ਟ੍ਰੇਲਰ ਰਿਲੀਜ਼ ਹੋਏ ਸੀ ਔਰ ਪੰਜਾਬ ਦੇ ਵਿੱਚ ਸਿੱਖਾਂ ਨੇ ਬਹੁਤ ਵੱਡਾ ਯਾਨੀ ਇੱਕ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਸੀ Kangana Ranaut ਦੇ ਖਿਲਾਫ। ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਸੁਣਾਉਣ ਜਾ ਰਿਹਾ, ਜਿਹਦੇ ਵਿੱਚ ਇੱਕ Kangana Ranaut ਵੱਲੋਂ ਬਹੁਤ ਵੱਡਾ ਐਲਾਨ ਕਰ ਦਿੱਤਾ ਗਿਆ ਔਰ ਐਮਰਜੈਂਸੀ ਫਿਲਮ ਲੱਗਣੀ ਪੂਰੀ ਤੈਅ ਹੈ ਪੰਜਾਬ ਦੇ ਵਿੱਚ 17 ਜਨਵਰੀ ਨੂੰ। ਔਰ ਜਿਹੜੇ ਸਿੱਖ ਸਮਾਜ ਦੇ ਲੋਕ ਵਿਰੁੱਧ ਹੋਏ ਸੀ, ਮੈਂ ਉਹਨਾਂ ਬਾਰੇ ਵੀ ਪੂਰੀ ਡਿਟੇਲ ਦੇ ਨਾਲ ਤੁਹਾਡੇ ਨਾਲ ਜਿਹੜੀ ਵਿਚਾਰ ਸਾਂਝੇ ਕਰਨੇ ਆ, ਬੜੇ ਹੀ ਅਹਿਮ ਨੇ, ਜ਼ਰੂਰੀ ਹੈ। ਦੇਖੋ, ਇੱਕ ਪਾਸੇ ਕੰਗਣਾ ਕਹਿੰਦੀ ਹੈ ਕਿ ਮੇਰੇ ਇਹਦੇ ਉੱਤੇ ਕਰੋੜਾਂ ਰੁਪਏ ਲੱਗੇ ਨੇ, ਜੇਕਰ ਫਿਲਮ ਨਹੀਂ ਲੱਗਦੀ ਤਾਂ ਮੈਂ ਇਹਦੇ ਪਿੱਛੇ ਇੱਕ 12-15 ਕਰੋੜ ਰੁਪਏ ਦਾ ਇੱਕ ਬੰਗਲਾ ਵੀ ਵੇਚ ਚੁੱਕੀ ਹਾਂ। ਤਾਂ ਦੂਜੀ ਧਿਰ ਹੈ ਜਿਹੜੀ, ਉਹ ਇਹਦੇ ਸਾਹਮਣੇ ਪੰਜਾਬ ਦੇ ਇਕੱਲੇ ਸਿੱਖ ਨੇ, ਹੋਰ ਸਮਾਜ ਜ਼ਿਆਦਾਤਰ ਇਸ ਉੱਤੇ ਗੱਲ ਆਪਦੀ ਜਾਂ ਟਿੱਪਣੀ ਨਹੀਂ ਕਰਦਾ। ਸਿੱਖ ਸਮਾਜ ਕਹਿੰਦਾ ਹੈ ਕਿ ਅਸੀਂ ਫਿਲਮ ਨਹੀਂ ਲੱਗਣ ਦੇਵਾਂਗੇ ਪੰਜਾਬ ਦੇ ਵਿੱਚ। ਮੈਂ ਤੁਹਾਨੂੰ ਪਹਿਲਾਂ ਇੱਕ ਵੀਡੀਓ ਦਿਖਾਊਂਗਾ, ਉਸ ਤੋਂ ਬਾਅਦ ਜਿਹੜੀ ਬੇਹੱਦ ਜ਼ਿਆਦੇ ਡਰਾ ਦੇਣ ਵਾਲੀ ਗੱਲ ਤੁਹਾਡੇ ਸਾਹਮਣੇ ਧਰਨ ਜਾਊਂਗਾ, ਕਿਉਂਕਿ ਅਕਸਰ ਮੈਂ ਵੀ ਪੰਜਾਬ ਦੇ ਵਿੱਚ ਹੀ ਹਾਂ ਔਰ ਤੁਸੀਂ ਜਿਹੜੀ ਸਿੱਖਾਂ ਬਾਰੇ ਸੋਚਦੇ ਹੋ, ਪੂਰੀ ਡਿਟੇਲ ਦੇ ਨਾਲ ਮੈਂ ਦਿਖਾਊਂਗਾ ਕਿ ਗੱਲ ਹੈ ਕੀ ਹੈ। ਬਹੁਤ ਸਾਰੇ ਸਾਥੀਆਂ ਦਾ ਕਹਿਣਾ ਕਿ ਕੰਗਣਾ ਬਾਰੇ ਸੋਚੋ, ਪਰ ਮੈਂ ਸਾਰੀ ਜਾਣਕਾਰੀ ਤੁਹਾਨੂੰ ਦੇਵਾਂਗਾ। ਸੁਣੋ।
ਵਿਊ ਲੈਣ ਦੇ ਵਾਸਤੇ ਇਹੋ ਜਿਹੀਆਂ ਗੱਲਾਂ ਕੀਤੀਆਂ ਜਾਂਦੀਆਂ। ਅਸਲ ਗੱਲ ਨਾ ਸਿੱਧੀ ਲੋਕ ਸਮਝਣਾ ਚਾਹੁੰਦੇ ਨੇ ਤੇ ਨਾ ਮੀਡੀਆ ਸਮਝਾਉਣੀ ਚਾਹੁੰਦਾ ਹੈ। ਅਸਲ ਦੇ ਵਿੱਚ ਐਮਰਜੈਂਸੀ ਉਹ ਫਿਲਮ ਹੈ ਜਿਹਨੂੰ Kangana Ranaut ਨੇ ਬਣਾਇਆ। ਅੱਧੀ ਕੁ ਉਹਦੀ ਪ੍ਰੋਡਿਊਸਰ ਆਪ ਹੈ, ਕਿਉਂਕਿ ਇੱਕ ਕਿਸੇ ਹੋਰ ਨੇ ਵੀ ਪੈਸਾ ਖਰਚਿਆ ਉਹਦੇ ਚ, ਹੋ ਸਕਦਾ ਇੱਕ ਤੋਂ ਵੱਧ ਉਹਦੇ ਚ ਪ੍ਰੋਡਿਊਸਰ ਹੋਣ। ਤੇ ਨਾਲ ਇਸੇ ਫਿਲਮ ਦੇ ਵਿੱਚ ਉਹ ਮੇਨ ਕਿਰਦਾਰ 'ਚ ਹੈ। ਤੀਜੀ ਗੱਲ ਕਿ ਇਹ ਫਿਲਮ ਵਿਵਾਦਾਂ 'ਚ ਹੈ। ਸਤੰਬਰ ਦੇ ਵਿੱਚ ਇਹ ਫਿਲਮ ਰਿਲੀਜ਼ ਹੋਣ ਲੱਗੀ ਸੀ ਤਾਂ ਪੰਜਾਬ ਦੇ ਵਿੱਚ ਇਹਦਾ ਵਿਰੋਧ ਉੱਠਿਆ, ਕਿਉਂਕਿ ਕੁਝ ਕੁ ਸੀਨ ਸੀ ਜਿਹੜੇ ਜਿਨ੍ਹਾਂ ਨੂੰ ਲੈ ਕੇ ਵਿਰੋਧ ਹੋਇਆ। ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਖਾਲਸਾ ਹੋਰਾਂ ਨੇ ਇਸ ਫਿਲਮ ਦੇ ਖਿਲਾਫ ਆਵਾਜ਼ ਚੱਕੀ ਸੀ, ਕਿਉਂਕਿ ਇਹ ਫਿਲਮ ਇੰਦਰਾ ਗਾਂਧੀ ਦੇ ਨਾਲ ਸੰਬੰਧਿਤ।
ਦੇਖੋ ਪੰਜਾਬੀਓ, ਫਿਲਮ ਤਾਂ ਲੱਗੂਗੀ, 17 ਜਨਵਰੀ ਨੂੰ ਲੱਗੂਗੀ, ਇਹ ਤੈਅ ਆ। ਔਰ ਹੁਣ ਤੁਸੀਂ ਸੋਚਦੇ ਹੋਵੋਗੇ ਕਿ deva Sidhu ਕੀ ਕਹਿਣ ਵਾਲਾ, ਪਰ ਜਿਹੜੀ ਗੱਲ ਮੈਂ ਕਹਿਣ ਵਾਲਾ ਉਹ ਬੜੀ ਹੀ ਅਹਿਮ ਹੈ ਤੇ ਬੜੀ ਹੀ ਜ਼ਰੂਰੀ ਹੈ। ਪਰ ਜਿਹੜੇ ਪੁਰਾਣੇ ਸਾਥੀਆਂ ਨੇ ਮੇਰੀਆਂ Kangana Ranaut ਦੇ ਉੱਤੇ ਵੀਡੀਓ ਦੇਖੀਆਂ, ਬਹੁਤ ਸਾਰੀਆਂ ਵਾਇਰਲ ਹੋਈਆਂ ਨੇ, ਤਾਂ ਜੇ ਦੇਖੋ, ਜਿਹੜੀ ਗੱਲ ਮੈਂ ਕਹਿਣਾ ਚਾਹੁੰਦਾ ਉਹ ਧਿਆਨ ਦੇ ਨਾਲ ਸੁਣਨਾ ਮੇਰਾ ਵੀਰ, ਔਰ ਤੁਹਾਨੂੰ ਉਸ ਉੱਤੇ ਇੱਕ ਅਮਲ ਵੀ ਕਰਨਾ ਪੈਣਾ। ਕਿਉਂ? ਗੱਲ ਪੰਜਾਬ ਦੀ ਹੈ ਤੇ ਗੱਲ ਸਾਡੀ ਕੌਮ ਦੀ ਹੈ। ਬਹੁਤ ਸਾਰੇ ਸਾਥੀਆਂ ਨੇ ਕਿਹਾ ਕਿ Kangana Ranaut ਦਾ ਇੰਨਾ ਖਰਚ ਹੋ ਗਿਆ ਤੇ ਫਿਲਮ ਲੱਗਣੀ ਚਾਹੀਦੀ ਹੈ। ਖਾਸ ਕਰਕੇ ਕਿਹੜਾ ਬੰਦਾ ਆਉਂਦਾ ਸੀ ਸਾਹਮਣੇ, ਉਹ ਚਿਹਰਾ ਮੈਨੂੰ ਫਿਰ ਤੋਂ ਯਾਦ ਆ ਜਾਂਦਾ ਜਿਹਦੇ ਉੱਤੇ ਮੇਰੀਆਂ ਕਈ ਲੱਖਾਂ ਤੱਕ ਵੀਡੀਓ ਵਾਇਰਲ ਹੋ ਚੁੱਕੀਆਂ। ਲੁਧਿਆਣੇ ਦਾ ਮੁਖੀ ਜਿਹੜਾ ਸ਼ਿਵ ਸੈਨਾ ਦਾ ਗੰਜਾ ਆ, ਉਹਦਾ ਨਾਂ ਹੈਗਾ ਅਮਿਤ ਅਰੋੜਾ, ਜਿਹੜਾ ਕਹਿੰਦਾ ਸੀ ਮੈਂ Kangana Ranaut ਦਾ ਭਰਾ ਗਾ ਤੇ ਕੰਗਣਾ ਜਿਹੜੀ ਰਣੌਤ ਹੈ ਉਹ ਸ਼ੇਰਨੀ ਹੈ, ਮੇਰੀ ਭੈਣ ਹੈ। ਤੇ ਹੁਣ ਇਹ ਬਲੂੰਗੜਾ ਬਣ ਗਿਆ। ਦਰਅਸਲ ਇਹਨੂੰ ਸਿੰਘਾਂ ਨੇ ਸੋਧਾ ਵੀ ਲਾ ਦਿੱਤਾ ਸੀ ਕਈ ਵਾਰ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ। ਔਰ ਫਿਰ ਤੋਂ ਯਾਨੀ ਇਹਦੀ ਥੋੜੀ ਜਿਹੀ ਝਾੜ ਪੂਛ ਕੀਤੀ ਗਈ ਹੈ ਸਾਡੇ ਸਿੱਖਾਂ ਬੰਨੀਓ। ਤਾਂ ਹੁਣ ਉਹਦੇ ਦਾ ਇਹ ਭਿੱਜੀ ਬਿੱਲੀ ਬਣ ਕੇ ਆਪਦੇ ਕੈਬਨ ਦੇ ਵਿੱਚ ਹੀ ਰਹਿੰਦਾ। ਔਰ ਹੁਣ ਮੈਂ ਤੁਹਾਨੂੰ ਦੱਸਦਾ, ਮੈਂ ਉਹੀ ਨੌਜਵਾਨ ਆ ਪੰਜਾਬ ਦਾ ਜਿਹਨੇ Kangana Ranaut ਨੂੰ ਧਮਕੀ ਦਿੱਤੀ ਸੀ ਔਰ ਬਾਲੀਵੁੱਡ ਤੱਕ ਮੇਰਾ ਅਸਰ ਉਸ ਚੀਜ਼ ਦਾ ਦੇਖਣ ਨੂੰ ਮਿਲਿਆ ਸੀ। ਔਰ ਕਿਹਦੀ ਬਦੌਲਤ? ਤੁਹਾਡੀ ਬਦੌਲਤ। ਸਾਡੇ ਪੰਜਾਬੀਆਂ ਨੇ, ਸਾਡੇ ਸਿੱਖ ਸਮਾਜ ਨੇ ਇਹ ਵੀਡੀਓ ਬਾਲੀਵੁੱਡ ਤੋਂ ਪਰਾਂ ਤੱਕ ਪਹੁੰਚਾ ਦਿੱਤੀ ਸੀ। ਮੈਨੂੰ ਉਸ ਦੇ ਸੰਦੇਸ਼ ਮਿਲ ਵੀ ਗਏ ਸੀ। ਤੇ ਦੂਜੀ ਵੀਡੀਓ ਦੇ ਵਿੱਚ ਮੈਂ ਰਿਪਲਾਈ ਦਿੱਤਾ ਸੀ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ, ਸਾਡੀ ਸਿੱਖ ਕੌਮ ਨੂੰ ਕਿ ਮੇਰਾ ਸੁਨੇਹਾ ਤੁਸੀਂ ਦਰਅਸਲ ਉਦੋਂ ਵੀ ਅੱਗੇ ਤੱਕ ਪਹੁੰਚਾਇਆ, ਤੁਹਾਡਾ ਬਹੁਤ ਧੰਨਵਾਦ। ਕਿ ਮੈਂ ਸਾਡੀ ਸਿੱਖ ਕੌਮ ਦੇ ਲਈ, ਉਸ Kangana Ranaut ਭੇਡ ਦੇ ਲਈ, ਯਾਨੀ ਇਹੋ ਜਿਹੀ ਸ਼ਬਦਾਵਲੀ ਮੈਂ ਬੋਲਿਆ ਸੀ। ਵੈਸੇ ਮੈਂ ਗਲਤ ਨਹੀਂ ਬੋਲਿਆ ਸੀ ਕਿਉਂਕਿ ਕਈ ਮਾਵਾਂ, ਕਈ ਭੈਣਾਂ ਸੁਣਦੀਆਂ ਹੁੰਦੀਆਂ ਨੇ, ਪਰ ਮੈਂ ਇੱਕ ਇਹੋ ਜਿਹੇ ਅੰਦਾਜ਼ ਦੇ ਵਿੱਚ ਉਹਨੂੰ ਆਪਦਾ ਰੂਪ ਦਿਖਾਇਆ ਸੀ ਕਿ ਜੇਕਰ ਵਾਕਈ ਤੂੰ ਫਿਲਮ ਲਾਵੇਂਗੀ ਤਾਂ ਫਿਰ ਤੁਹਾਡੇ ਨਾਲ ਅਸੀਂ ਉਹ ਕਰਾਂਗੇ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕਦੇ ਸੋਚੀ ਨਹੀਂ ਹੋਣੀ। ਧਮਕੀਆਂ ਬਹੁਤ ਸਾਰੀਆਂ ਗਈਆਂ, ਵਿੱਕੀ ਦੇ ਬੰਨੀਓਂ ਵੀ ਗਈਆਂ, ਜਿਹੜਾ ਕਿ ਵਿੱਕੀ ਥਾਮਸ ਆ, ਉਹਦਾ ਵੀ ਹੁਣ ਟ੍ਰੇਲਰ ਰਿਲੀਜ਼ ਹੋਣ ਵਾਲਾ ਹੀ ਹੈ। ਕਿਉਂਕਿ ਸਿੱਖ ਕੌਮ ਨੂੰ ਜਿਹੜੇ ਲੋਕ ਪਿਆਰ ਕਰਦੇ ਨੇ ਉਹ ਬਹੁਤ ਸਾਰਾ ਯਾਨੀ ਇੱਕ ਜਾਨ ਛਿੜਕਦੇ ਨੇ। ਔਰ ਮੈਂ ਤੁਹਾਨੂੰ ਹੁਣ ਕਹਿਣਾ ਚਾਹੁੰਦਾ, ਜਿੰਨੇ ਸਾਥੀ ਤੁਸੀਂ ਮੇਰੀ ਸਪੋਰਟ ਦੇ ਵਿੱਚ ਵਾਕਈ ਖੜੋਗੇ ਤਾਂ ਦੇਖੋ ਸੁੱਕੀ ਸਪੋਰਟ ਕਿਸੇ ਨੇ ਨਹੀਂ ਕਰਨੀ। ਇਹ ਮੇਰਾ ਤੁਹਾਡੇ ਨਾਲ ਵਾਅਦਾ ਕਿ ਮੈਂ ਕੌਮ ਦੇ ਲਈ ਬੋਲੂੰਗਾ। ਜਦੋਂ ਜਦੋਂ ਸਾਡੀ ਕੌਮ ਦੇ ਉੱਤੇ ਗੱਲ ਹੁੰਦੀ ਹੈ ਮੈਂ ਬੋਲੂੰਗਾ ਤੇ ਬੋਲਦਾ ਵੀ ਹਾਂ। ਦੇਖੋ, ਮੇਰਾ ਤੁਹਾਡੇ ਨਾਲ ਵਾਅਦਾ ਪੱਕਾ ਇਹ, ਪਰ ਹੁਣ ਤੁਸੀਂ ਕੀ ਕਰਨਾ ਹੈ? Kangana Ranaut ਭੇਡ ਦੀ ਫਿਲਮ ਲੱਗਣ ਜਾ ਰਹੀ ਆ, ਵੱਡੇ ਪੱਧਰ ਤੇ ਮੈਂ ਪ੍ਰਚਾਰ ਕਰਕੇ ਇਹਦੀ ਡੋਰ ਕੱਟਣੀ ਚਾਹੁੰਦਾ। ਜਿੰਨਾ ਜਨੂਨ ਸਾਡੇ ਲੋਕਾਂ ਦੇ ਵਿੱਚ ਫੈਲੇ, ਇਸ ਆਵਾਜ਼ ਦੇ ਨਾਲ ਕਈ ਕੰਨਾਂ ਦੇ ਵਿੱਚ ਇਹ ਆਵਾਜ਼ ਪੈਂਦੀ ਹੈ ਤੇ ਜਜ਼ਬਾ ਬੱਚੇ ਬੱਚੇ ਦੇ ਦਿਲ ਦੇ ਵਿੱਚ ਕਾਇਮ ਹੋ ਜਾਣਾ ਕਿ ਵਕਤ ਆਉਣ ਤੇ Kangana Ranaut ਵਰਗੀਆਂ ਭੇਡਾਂ ਨੂੰ ਕੋਈ ਬੱਚਾ ਵੀ ਟਕਰਾ ਜਾਵੇ।
ਤਾਂ ਪੰਜਾਬੀਓ, ਮੇਰੀ ਅਪੀਲ ਆ ਗਰੁੱਪਾਂ ਦੇ ਵਿੱਚ, ਨਾ ਕਿ ਵੈਸੇ ਗਰੁੱਪਾਂ ਦੇ ਵਿੱਚ ਇਹ ਵੀਡੀਓ ਨੂੰ ਸ਼ੇਅਰ ਕਰਨਾ, ਤੇ ਉਹੀ ਮੈਂ ਸਿਰ ਮੱਥੇ ਮੈਂ ਸਮਝੂੰਗਾ ਵੀ ਕਿ ਬਹੁਤ ਵੱਡਾ ਧੰਨਵਾਦੀ ਹੋਊਂਗਾ ਮੈਂ ਤੁਹਾਡਾ ਕਿ ਸਾਡੇ ਕੌਮ ਦੇ ਲੋਕ, ਸਾਡੀ ਪੰਜਾਬੀਅਤ ਦੇ ਲੋਕ, ਸਾਡੀ ਸਿੱਖ ਕੌਮ ਵਾਕਈ ਮੇਰੇ ਨਾਲ ਖੜੀ ਹੈ। ਤਾਂ ਮੈਂ ਤੁਹਾਡੇ ਕੋਲੋਂ ਸਦਾ ਹੀ ਉਮੀਦ ਰੱਖੀ ਹੈ ਤੇ ਅੱਜ ਵੀ ਰੱਖਦਾ। Kangana Ranaut ਭੇੜ ਦੀ ਫਿਲਮ ਵੀਰੋ 17 ਜਨਵਰੀ ਨੂੰ, ਯਾਨੀ ਪਹਿਲਾ ਹੀ ਮਹੀਨਾ ਲੱਗਣ ਜਾ ਰਹੀ ਆ ਪੂਰੇ ਦੇਸ਼ ਭਰ ਦੇ ਵਿੱਚ, ਤੇ ਪੰਜਾਬ ਦੇ ਵਿੱਚ ਮੂਵਮੈਂਟ ਹੋਣੀ ਤੈਅ ਹੈ। ਇਹ ਗੱਲ ਵੀ ਮੇਰੇ ਤੋਂ ਅੱਜ ਸੁਣ ਲਓ। ਬਹੁਤ ਵੱਡੇ ਪੱਧਰ ਤੇ ਯਾਨੀ ਪ੍ਰਦਰਸ਼ਨ ਹੋਣਾ ਸਾਡੇ ਸਿੱਖਾਂ ਬੰਨੀਓ ਤੇ ਬਹੁਤ ਹੀ ਜ਼ਿਆਦਾ ਨੁਕਸਾਨ ਹੋ ਸਕਦਾ ਇਸ ਫਿਲਮ ਕਰਕੇ, ਪੰਜਾਬ ਦੇ ਲੋਕਾਂ ਦਾ ਵੀ ਹੋ ਸਕਦਾ ਹੈ, ਕਿਉਂਕਿ ਇਹਨਾਂ ਦਾ ਦਰਅਸਲ ਜਾਂਦਾ ਕੁਛ ਨਹੀਂ, ਪਰ ਹਰਜਾਨਾ ਭਰਨਾ ਪੈਣਾ ਕੰਗਣਾ ਨੂੰ ਵੀ ਹੈ, ਕਿਉਂਕਿ ਵਕਤ ਆਉਣ ਦੇ ਉੱਤੇ ਇਹ ਨਹੀਂ ਪਤਾ ਕਿ ਕਿਹੜਾ ਸਿੰਘ, ਮੈਂ ਅਕਸਰ ਕਹਿਣਾ ਹੁੰਦਾ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਬਣ ਕੇ ਉਹਦੇ ਸਾਹਮਣੇ ਖੜ ਜੇ, ਕਿਉਂਕਿ ਫਿਲਮ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਛਵੀ ਤੇ ਹੈ। ਤੇ ਜੇਕਰ ਇਹ ਫਿਲਮ ਲੱਗਦੀ ਹੈ, ਨੁਕਸਾਨ ਸਾਡੇ ਪੰਜਾਬ ਦੇ ਲੋਕਾਂ ਦਾ ਵੀ ਹੋਣਾ, ਹੋ ਸਕਦਾ ਉਹਨਾਂ ਦੇ ਪ੍ਰੋਡਿਊਸਰਾਂ ਦਾ, ਜਿਹੜੇ ਸੈਂਸਰ ਬੋਰਡ ਵਾਲੇ ਨੇ ਉਹਨਾਂ ਦਾ, ਤੇ ਜਾਂ ਫਿਰ Kangana Ranaut ਦਾ ਖੁਦ ਦਾ। ਇਹ ਕੋਈ ਵੱਡੀ ਗੱਲ ਨਹੀਂ, ਜਦੋਂ ਕਿਸੇ ਨੂੰ ਸ਼ਿਕੰਜੇ ਦੇ ਵਿੱਚ ਲੈਣ ਦਾ ਟਾਈਮ ਆਉਂਦਾ ਤਾਂ ਫਿਰ ਤੁਸੀਂ ਇਤਿਹਾਸ ਗਵਾਹ ਰਿਹਾ, ਤੁਸੀਂ ਯਾਦ ਕਰੋ ਇੰਦਰਾ ਗਾਂਧੀ ਜਿਹਦੇ ਉੱਤੇ ਇਹਨੇ ਫਿਲਮ ਬਣਾਈ ਹੈ, ਸਿੱਖਾਂ ਬੰਨੀਓ ਸੋਧਾ ਲਾਇਆ ਗਿਆ ਸੀ ਕਿ ਨਹੀਂ? ਤੇ ਫਿਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜਿਹੜੇ ਕਿ ਬਹੁਤ ਹੀ ਉੱਚੀ ਪਦਵੀ ਦੇ ਮਾਲਕ ਨੇ, ਸਾਡੇ ਅਕਾਲ ਤਖਤ ਸਾਹਿਬ ਦੇ 14ਵੇਂ ਜਥੇਦਾਰ ਨੇ, ਸਾਡੀ ਕੌਮ ਦੀ ਪੀੜ੍ਹੀ ਨੂੰ ਬਹੁਤ ਵੱਡੀ ਸਿੱਖ ਮਿਲਦੀ ਆ ਉਹਨਾਂ ਤੋਂ, ਬੜਾ ਜਨੂਨ ਪੈਦਾ ਹੁੰਦਾ ਸਾਡੀ ਨੌਜਵਾਨੀ ਦੇ ਵਿੱਚ। ਤੇ ਮੈਂ ਤੁਹਾਡੇ ਸਾਹਮਣੇ ਅੱਜ ਅਪੀਲ ਕਰਦਾ ਕਿ ਮੈਂ ਤੁਹਾਡਾ ਭਰਾ ਸਿੱਖ ਕੌਮ ਦੇ ਲਈ ਬੋਲੂੰਗਾ, ਡਟ ਕੇ ਬੋਲੂੰਗਾ, ਪਰ ਤੁਸੀਂ ਦੇਖੋ ਸਾਥ ਦੇਣਾ ਜ਼ਰੂਰੀ ਹੈ। ਤੁਹਾਡੇ ਬਿਨਾਂ ਮੈਂ ਕੁਝ ਨਹੀਂ, ਪਬਲਿਕ ਹੀ ਸਾਰਾ ਹੀ ਗੱਲ ਦਾ ਸਹਾਰਾ ਹੈਗੀ। ਤਾਂ ਮੈਂ ਵੱਡੇ ਪੱਧਰ ਤੇ ਇੱਕ ਅਪੀਲ ਕਰਦਾ ਕਿ ਇਸ ਵੀਡੀਓ ਨੂੰ ਗਰੁੱਪਾਂ ਤੱਕ ਪਾ ਕੇ ਉਹ ਬਾਲੀਵੁੱਡ ਤੋਂ ਪਰਾਂ ਤੱਕ ਫਿਰ ਤੋਂ ਜਾਣੀ ਚਾਹੀਦੀ ਹੈ ਪੰਜਾਬੀਓ, ਤਾਂ ਕਿ ਉਸ ਭੀੜ ਨੂੰ ਪਤਾ ਲੱਗੇ ਪੰਜਾਬ ਦੇ ਵਿੱਚ ਮੂਵਮੈਂਟ ਪਹਿਲਾਂ ਤੋਂ ਸ਼ੁਰੂ ਹੋ ਚੁੱਕੀ ਹੈ। ਉਹਦੀ 17 ਨੂੰ ਲੱਗਣੀ ਆ ਤੇ ਅੱਜ ਤਰੀਕ ਜੋ ਵੀ ਹੈ, 5, 6 ਹੈ, ਜੋ ਵੀ ਹੈ, ਪਰ ਹੁਣ ਉਹਨੂੰ ਪਤਾ ਲੱਗੇ ਪੰਜਾਬ ਦੇ ਵਿੱਚ ਮੂਵਮੈਂਟ ਹੋ ਚੁੱਕੀ ਹੈ ਮੇਰੇ ਨਾਮ ਦੀ। ਤਾਂ ਠੀਕ ਆ ਪੰਜਾਬੀਓ, ਮਿਲਦੇ ਆ ਅਗਲੇ ਟੌਪਿਕ ਤੇ। ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਆ।